ਕੱਲ ਤਕਰੀਬਨ ਸਵਾ ਇੱਕ ਦੇ ਟਾਈਮ ਵਜੇ ਅ, ਬਿਆਸ ਤੋਂ ਜਾ ਰਹੇ ਸੀ ਤਰਨਤਾਰਨ। ਰਸਤੇ ਦੇ ਵਿੱਚ ਸਵਾ ਇੱਕ ਵਜੇ ਫੋਨ ਆਉਂਦਾ, ਜਿਹੜਾ ਆਪਣੇ ਆਪ ਨੂੰ ਆਪਣਾ ਨਾਂ ਹੈਪੀ ਦੱਸਦਾ। ਉਹ ਧਮਕੀਆਂ ਦਿੰਦਾ ਕਿ ਅਸੀਂ ਤੁਹਾਡੇ ਤੇ ਪਹਿਲਾਂ ਵੀ ਅਟੈਕ ਕੀਤਾ ਸੀ, ਸਿਰਫ ਉਹ ਤੁਹਾਨੂੰ ਮਾਰਨ ਲਈ ਨਹੀਂ ਸੀ, ਤੁਹਾਨੂੰ ਇੱਕ ਸਮਝਾਉਣ ਲਈ ਸੀ, ਪਰ ਹੁਣ ਤੁਹਾਨੂੰ ਜਿਹੜਾ ਵਾ ਦੀਵਾਲੀ ਵੀ ਨਹੀਂ ਵੇਖਣ ਦਵਾਂਗੇ, ਦੀਵਾਲੀ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਮਾਰਾਂਗੇ, ਤੇ ਭਾਵੇਂ ਸਾਨੂੰ ਤੁਹਾਡੇ ਘਰ ਆ ਕੇ ਮਾਰਨਾ ਪਵੇ, ਭਾਵੇਂ ਤੁਹਾਨੂੰ ਬਾਹਰ ਮਾਰੀਏ, ਮਾਰਾਂਗੇ ਜ਼ਰੂਰ।
ਕੀ ਕਾਰਨ ਹੈ ਸਰ, ਕਿਉਂ ਤੁਹਾਨੂੰ ਬਾਰ-ਬਾਰ ਧਮਕੀਆਂ ਮਿਲਦੀਆਂ, ਤੁਹਾਡੇ ਤੇ ਹਮਲੇ ਵੀ ਹੁੰਦੇ ਆ?
ਅਸਲ ਦੇ ਵਿੱਚ ਦੋ ਹਜ਼ਾਰ ਸਤਾਰਾਂ ਤੋਂ ਮੈਂ ਹਿੰਦੂ ਜਥੇਬੰਦੀਆਂ ਨਾਲ ਜੁੜਿਆ ਹੋਇਆ, ਬੀਜੇਪੀ, ਸ਼ਿਵ ਸੈਨਾ, ਸਾਡੀ ਰਾਸ਼ਟਰੀ ਭਗਵਾ ਜਥੇਬੰਦੀਆਂ ਨਾਲ। ਅਸੀਂ ਹਿੰਦੂ ਸੰਗਠਨ ਨਾਲ ਜੁੜੇ ਹੋਣ ਕਰਕੇ ਅਸੀਂ ਸਮਾਜ ਦੇ ਕੰਮ ਕਰਦੇ ਹਾਂ। ਕੁਝ ਲੋਕਾਂ ਨੂੰ ਇਹ ਰਾਸ ਨਹੀਂ ਆ ਰਿਹਾ ਸ਼ਾਇਦ, ਇਸ ਕਰਕੇ।
ਬਾਰ-ਬਾਰ ਤੁਹਾਡੇ ਉੱਤੇ ਅਟੈਕ ਵੀ ਹੁੰਦੇ ਨੇ, ਪੁਲਿਸ ਅਧਿਕਾਰੀਆਂ ਨੂੰ ਤੁਸੀਂ ਮੰਗ ਪੱਤਰ ਵੀ ਦਿੰਦੇ ਜੇ, ਤੁਸੀਂ ਅਜੇ ਤੱਕ ਅਰੈਸਟ ਹੋ ਪਾਈ ਆ? ਕਿਸੇ ਨੂੰ ਅਰੈਸਟ ਕੀਤਾ ਗਿਆ ਹੈ?
ਦੋ ਹਜ਼ਾਰ ਉੱਨੀ ਚ ਪਹਿਲਾ ਹਮਲਾ ਹੋਇਆ ਸੀ, ਉਸ ਤੋਂ ਬਾਅਦ ਵੀਹ ਦੇ ਵਿੱਚ, ਇੱਕੀ ਦੇ ਵਿੱਚ, ਪਰ ਅੱਜ ਤੱਕ ਕੋਈ ਵੀ ਗ੍ਰਿਫਤਾਰੀ ਨਹੀਂ ਹੋਈ।
ਤੇ ਅੱਜ ਤੁਸੀਂ ਕਿਸ ਜਗ੍ਹਾ ਦੇ ਵਿੱਚ ਹੋ?
ਅੱਜ ਅਸੀਂ ਐਸਐਸਪੀ ਅੰਮ੍ਰਿਤਸਰ ਦਿਹਾਤੀ ਨੂੰ ਅਸੀਂ ਮੰਗ ਪੱਤਰ ਦੇ ਰਹੇ ਹਾਂ ਕਿ ਸਾਡੀ ਸੁਣਵਾਈ ਹੋਵੇ, ਕਿਉਂਕਿ ਹ- ਹਿੰਦੂ ਜਥੇਬੰਦੀਆਂ ਦੀ ਕੋਈ ਸੁਣਵਾਈ ਹੈ ਨਹੀਂ।
ਧਮਕੀ ਕੀ
ਧਮਕੀਆਂ, ਫਿਰੌਤੀਆਂ ਇਹ ਆਮ ਹੋ ਚੁੱਕੀਆਂ, ਕੀ ਮੰਨਦੇ ਕੀ ਅਸੀਂ ਪ- ਪ੍ਰਸ਼ਾਸਨ ਦੀ ਕਾਰਜਪ੍ਰਣਾਲੀ?
ਪੰਜਾਬ ਦੇ ਮਾਹੌਲ ਇਸ ਤਰ੍ਹਾਂ ਦੇ ਹੋ ਗਏ ਆ ਕਿ ਇੱਥੇ ਕੋਈ ਲੀਡਰ ਸੇਫ ਹੀ ਹੈ ਨਹੀਂ, ਕਿਉਂਕਿ ਆਏ ਦਿਨ ਫਿਰੌਤੀਆਂ ਮੰਗਦੇ ਆ। ਕੋਈ ਨਿੱਕੇ ਨਿੱਕੇ ਜਿਹੜੇ ਗੈਂਗਸਟਰ ਆ, ਆਪਣੇ ਆਪ ਨੂੰ ਅਹ, ਜਿਹੜੇ ਮਾੜੇ ਮੋਟੇ ਵੀ ਬਦਮਾਸ਼ ਸੀ, ਉਹ ਅੱਜ ਕੱਲ੍ਹ ਗੈਂਗਸਟਰ ਬਣੇ ਆ। ਪੰਜਾਬ ਦੇ ਵਿੱਚ ਅਸਲਾ ਇੰਨਾ ਕੁ ਆ ਚੁੱਕਾ ਵਾ ਕਿ ਜਣਾ ਖਣਾ ਅਸਲਾ ਲਈ ਫਿਰਦਾ। ਬਾਕੀ ਅਸੀਂ ਵੇਖਾਂਗੇ, ਅੱਜ ਐਸਐਸਪੀ ਸਾਹਿਬ ਨਾਲ ਗੱਲ ਕਰਾਂਗੇ। ਮੈਂ ਸਿਰਫ ਇੱਕ ਦੋ ਦਿਨ ਅਸੀਂ ਵੇਖਣਾ ਵਾ, ਜੇ ਤੇ ਪੰਜਾਬ ਪੁਲਿਸ ਪ੍ਰਸ਼ਾਸਨ, ਪੰਜਾਬ ਸਰਕਾਰ ਕੋਈ ਸਾਨੂੰ ਸੁਰੱਖਿਆ ਮੁਹੱਈਆ ਕਰਦੀ ਆ ਜਾਂ ਸਾਨੂੰ ਸੇਫ ਕਰਦੀ ਆ, ਅਸੀਂ ਆਪਣੇ ਆਪ ਨੂੰ ਸੁਰੱਖਿਅਤ ਸਮਝਾਂਗੇ ਤੇ ਫਿਰ ਮੈਂ ਪੰਜਾਬ ਦੇ ਵਿੱਚ ਰਹੂੰਗਾ, ਨਹੀਂ ਤੇ ਅਸੀਂ ਪੰਜਾਬ ਛੱਡ ਦਿਆਂਗੇ।
ਕਿਹੜੇ ਨੰਬਰ ਤੋਂ ਫੋਨ ਆਇਆ ਸੀ ਜੀ ਤੁਹਾਨੂੰ?
ਅ, ਦੋ ਨੰਬਰ ਆਏ ਆ। ਅ, ਪਹਿਲਾਂ ਗੱਲ ਹੋਈ ਸੀ ਕੋਈ ਪਲੱਸ ਪਚਾਸੀ ਕਰਕੇ ਸੀ ਪੇਪਰ, ਅ, ਮੈਂ ਕੱਟਤਾ ਜਦੋਂ ਗਾਲ ਗਾਲੀ ਗਲੋਚ ਕੀਤਾ ਉਹਨੇ। ਬਾਅਦ ਦੇ ਵਿੱਚ ਇੱਕ ਮਿੰਟ ਬਾਅਦ ਫਿਰ ਫੋਨ ਆ ਗਿਆ, ਉਹ ਕਿਸੇ ਹੋਰ ਨੰਬਰ ਤੋਂ ਸੀ, ਉਹ ਵੀ ਕੋਈ ਬਾਹਰ ਦੇ ਨੰਬਰ ਸੀ।
ਤੁਸੀਂ ਉਸੇ ਵੇਲੇ ਪੁਲਿਸ ਨੂੰ ਜਾਣਕਾਰੀ ਦਿੱਤੀ ਜੀ?
ਹਾਂਜੀ, ਬਿਲਕੁਲ ਉਸੇ ਵੇਲੇ ਸੀ।
ਕੀ ਐਕਸ਼ਨ ਲਿੱਤਾ ਉਸ ਤੋਂ ਬਾਅਦ?
ਕੁਛ ਨਹੀਂ, ਕੋਈ ਐਕਸ਼ਨ ਨਹੀਂ ਲਿਆ।
ਕਹਿੰਦੇ ਕੀ ਸੀਗੇ ਜੇ ਕਾਲਰ ਨੇ ਫੋਨ ਕੀਤਾ, ਕੀ ਕਿਹਾ ਉਹਨਾਂ ਨੇ?
ਜਦੋਂ ਭਾਈ ਫੋਨ ਪਿੱਛੇ ਕਰੋ।
ਐਸਐਸਪੀ ਅੰਮ੍ਰਿਤਸਰ ਦਿਹਾਤੀ ਨੂੰ ਮੈਂ ਕੱਲ ਦੋ ਵਾਰੀ ਕਾਲ ਕੀਤੀ, ਸ਼ਾਇਦ ਉਹ ਬਿਜੀ ਸੀ, ਉਹਨਾਂ ਨੇ ਕਾਲ ਨਹੀਂ ਅਟੈਂਡ ਕੀਤੀ। ਬਾਅਦ ਦੇ ਵਿੱਚ ਉਹਨਾਂ ਨੂੰ ਮੈਂ WhatsApp ਤੇ ਸਾਰੀ ਜੋ ਅਸੀਂ ਵੀਡੀਓ ਰਿਕਾਰਡਿੰਗ ਸੀ, ਆਡੀਓ ਰਿਕਾਰਡਿੰਗ, ਵੀਡੀਓ ਰਿਕਾਰਡਿੰਗ ਉਹਨਾਂ ਨੂੰ ਮੈਂ ਸਾਰਾ ਕੁਝ ਨੰਬਰ ਵਿਦ ਨੰਬਰ ਜਿਹੜੇ ਆਏ ਸੀ, ਨੰਬਰਾਂ ਤੋਂ ਕਾਲ ਆਈ ਸੀ, ਉਹ ਮੈਂ ਉਹਨਾਂ ਨੂੰ WhatsApp ਤੇ ਪਾਤਾ ਸੀ, ਉਹਨਾਂ ਨੇ ਰਿਸੀਵ ਵੀ ਕਰ ਲਿਆ ਸੀ, ਉਹਨਾਂ ਦੀ ਨੌਲੇਜ ਆ ਗਿਆ ਸੀ।
ਲੱਗਦਾ ਪੰਜਾਬ ਦੇ ਵਿੱਚ ਕੋਈ ਵੀ ਨਹੀਂ ਸੇਫ ਨਹੀਂ ਹੈ।
ਕੀ ਤੁਹਾਨੂੰ ਸੀਰੀਅਸ ਨਹੀਂ ਲਿਆ ਜਾਂਦਾ? ਪਹਿਲਾਂ ਵੀ ਜਦੋਂ ਤੁਹਾਡੇ ਤੇ ਹਮਲਾ ਆਇਆ, ਤੁਹਾਨੂੰ ਮਿਲ ਤੁਹਾਨੂੰ ਮਿਲਣ ਦੀ ਕੋਸ਼ਿਸ਼ ਨਹੀਂ ਸੀ ਕਰਦੇ ਪੁਲਿਸ ਅਧਿਕਾਰੀ, ਹੁਣ ਤੁਹਾਡਾ ਫੋਨ ਨਹੀਂ ਚੁੱਕਿਆ ਜਾ ਰਿਹਾ, ਕਾਰਨ ਕੀ ਹੈ, ਵਜ੍ਹਾ ਕੀ ਹੈ?
ਇਹ ਹੁਣ ਅੱਜ ਪੁੱਛਦੇ ਆ ਉਹਨਾਂ ਨੂੰ ਕੀ ਕਾਰਨ ਆ, ਕਿਉਂਕਿ ਪਿਛਲੀ ਵਾਰ ਵੀ ਜਦੋਂ ਹਮਲਾ ਹੋਇਆ ਸੀ ਪੱਚੀ ਦਸੰਬਰ ਨੂੰ ਦੋ ਹਜ਼ਾਰ ਇੱਕੀ ਦੇ ਵਿੱਚ, ਉਦੋਂ ਵੀ ਇਹਨਾਂ ਨੇ ਕੋਈ ਮਸਲਾ ਐਡਾ ਸੀਰੀਅਸ ਨਹੀਂ ਲਿਆ ਤਾਂ ਨਾ ਹੀ ਕੋਈ ਗ੍ਰਿਫਤਾਰੀ ਹੋਈ ਸੀ।
ਉਸ ਤੋਂ ਬਾਅਦ ਵੀ ਤੁਸੀਂ ਬਾਹਰ ਮਿਲਣ ਵਾਸਤੇ ਆਏ, ਪਰ ਤੁਹਾਨੂੰ ਅੰਦਰ ਨਹੀਂ ਹੀ ਬੁਲਾਇਆ ਜਾ ਰਿਹਾ। ਕਾ- ਕੀ ਇਸ ਤਰ੍ਹਾਂ ਕਿਉਂ ਕਰਦੇ ਪਏ ਨੇ? ਕੀ ਉਹਨਾਂ ਨੂੰ ਲੱਗਦਾ ਕਿ ਤੁਸੀਂ ਜਾਣਬੁੱਝ ਕੇ ਕਰਦੇ ਪਏ ਜੇ, ਸਿਕਿਉਰਿਟੀ ਲੈਣ ਵਾਸਤੇ ਕਰਦੇ ਜੇ?
ਸ਼ਾਇਦ ਹੋ ਸਕਦਾ, ਚੱਲ ਪੁਲਿਸ ਇੱਕ ਗ੍ਰਿਫਤਾਰੀ ਤੇ ਕਰੇ, ਕੋਈ ਨਾ ਕੋਈ ਬੰਦੇ ਤੇ ਫੜਨ, ਪਰ ਕੁਛ ਨਹੀਂ। ਸ਼ਾਇਦ ਅੱਜ ਮਾਹੌਲ ਹੀ ਇਦਾਂ ਦੇ ਹੋ ਗਿਆ ਕਿ ਹਿੰਦੂ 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 ਲੀਡਰਾਂ ਦੀ ਕੋਈ ਸੁਣਵਾਈ ਹੈ ਨਹੀਂ।
ਕੀ ਲੱਗਦਾ ਕਿ ਪੰਜਾਬ ਦੇ ਵਿੱਚ ਕੋਈ ਵੀ ਸੇਫ ਨਹੀਂ ਹੈ, ਜਿਸ ਤਰ੍ਹਾਂ ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਕਿ ਮੈਂ ਪੰਜਾਬ ਛੱਡ ਕੇ ਚਲਾ ਜਾਵਾਂਗਾ?
ਦੇਖੋ, ਜਿਸ ਤਰ੍ਹਾਂ ਦੇ ਮਾਹੌਲ ਆ ਉਹ ਤੇ ਸਾਫ਼ ਹੀ ਦਿਖ ਰਿਹਾ ਵਾ, ਜਿਸ ਤਰ੍ਹਾਂ ਧਮਕੀਆਂ ਆ ਰਹੀਆਂ।
ਹੂੰ
ਅੱਛਾ, ਦੋ ਮਹੀਨੇ ਪਹਿਲਾਂ ਮੇਰੇ ਬੇਟੇ ਨੂੰ ਵੀ ਧਮਕੀਆਂ ਆਈਆਂ ਸੀ, ਥਾਟ ਆਏ ਸੀ, ਪੰਜ ਨੰਬਰ, ਪੰਜਾਂ ਨੰਬਰਾਂ ਤੋਂ ਕਾਲ ਆਈ ਸੀ। ਉਹ ਪੰਜ ਨੰਬਰ ਮੈਂ ਐਸਐਸਪੀ ਸਾਹਿਬ ਨਾਲ ਗੱਲ ਕਰਕੇ, ਇਹੀ ਐਸਐਸਪੀ ਸੀ ਹਨਾ, ਉਦੋਂ ਮੈਂ ਬਹੁਤ ਵਧੀਆ ਇਹਨਾਂ ਨੇ ਡੀਲ ਕੀਤਾ ਸੀ, ਪਰ ਮੈਂ ਇਹਨਾਂ ਤੇ ਵਿਸ਼ਵਾਸ ਕੀਤਾ, ਅਸੀਂ ਮੀਡੀਆ 'ਚ ਨਹੀਂ ਸੀ ਲੈ ਕੇ ਆਏ ਉਹ ਗੱਲ, ਪਰ ਪੰਜ ਨੰਬਰ ਇਹਨਾਂ ਨੂੰ ਮੈਂ WhatsApp ਕੀਤੇ ਸੀ, ਹਾਲੇ ਤੱਕ ਉਹਨਾਂ ਦਾ ਵੀ ਨਹੀਂ ਪੁਲਿਸ ਪਤਾ ਲਾ ਸਕੀ।
ਤੇ ਅੱਜ ਤੁਸੀਂ ਇੱਧਰ ਐਸਐਸਪੀ ਨੂੰ ਮਿਲਣ ਵਾਸਤੇ?
ਅੱਜ ਅਸੀਂ ਅੰਮ੍ਰਿਤਸਰ ਦਿਹਾਤੀ ਐਸਐਸਪੀ ਸਾਹਿਬ ਨੂੰ ਮਿਲਣ ਵਾਸਤੇ ਆਏ ਹਾਂ। ਵੇਖੋ ਅੱਗੇ ਕੀ ਕਹਿੰਦੇ ਆ, ਜੇ ਤੇ ਕੁਝ ਭਰੋਸਾ ਦੇਣਗੇ ਸਾਨੂੰ, ਵਿਸ਼ਵਾਸ ਦੇਣਗੇ, ਅਗਰ ਮੈਂ ਆਪਣੇ ਆਪ ਨੂੰ ਸੁਰੱਖਿਅਤ ਸਮਝਾਂਗਾ ਤੇ ਫਿਰ ਅਸੀਂ ਪੰਜਾਬ ਦੇ ਵਿੱਚ ਰਵਾਂਗੇ, ਨਹੀਂ ਤੇ ਮੈਂ ਇੱਕ ਪਹਿਲਾ ਇੱਕ ਕਦਮ ਚੁੱਕਾਂਗਾ ਜੋ ਅਸੀਂ ਪੰਜਾਬ ਛੱਡ ਦਿਆਂਗੇ।